ਕੋਈ ਨੀ, ਕੋਈ ਨੀ।
Indian National Congress ਜਿੰਦਾਬਾਦ! Indian National Congress ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! Indian National Congress ਜਿੰਦਾਬਾਦ! Indian National Congress ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਕੋਈ ਨੀ, ਕੋਈ ਨੀ।
Indian National Congress ਜਿੰਦਾਬਾਦ! Indian National Congress ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! Indian National Congress ਜਿੰਦਾਬਾਦ! Indian National Congress ਜਿੰਦਾਬਾਦ! ਕਾਂਗਰਸ ਪਾਰਟੀ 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 ਜਿੰਦਾਬਾਦ!
ਹਲਕੇ ਦੇ ਮੇਰੇ ਸਤਿਕਾਰਯੋਗ ਦੋਸਤੋ, ਨੌਜਵਾਨ ਸਾਥੀਓ, ਅੱਜ ਤੁਸੀਂ ਛੋਟੇ ਜਿਹੇ ਸੱਦੇ ਤੇ ਕਾਂਗਰਸ ਪਾਰਟੀ ਦੀ ਸੋਸ਼ਲ ਮੀਡੀਆ ਦੀ ਮੀਟਿੰਗ ਲਈ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪੁੱਜੇ ਹੋ। ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਵਿਚਕਾਰ ਆਪਣਾ ਜ਼ਿਲ੍ਹਾ ਫਰੀਦਕੋਟ ਦੇ ਸੋਸ਼ਲ ਮੀਡੀਆ ਦੇ ਪ੍ਰੈਜ਼ੀਡੈਂਟ ਚੇਅਰਮੈਨ ਕਰਤਾ ਸਿੰਘ ਜੀ ਮਚਾਕੀ ਜੀ ਆਪਣੇ ਜੈਤੋ ਆਏ ਨੇ। ਇਹਨਾਂ ਨੂੰ ਇੱਥੇ ਆਏ ਨੂੰ ਜੀ ਆਇਆਂ ਆਖਦਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਅੱਜ ਆਪ ਸੋਸ਼ਲ ਮੀਡੀਆ ਦੀ ਮੀਟਿੰਗ ਵਾਸਤੇ ਆਪਣੇ ਜੈਤੋ ਪਹੁੰਚੇ ਨੇ।
ਆਓ ਜੀ ਸਾਹਿਬ। ਔਲਖ ਸਾਹਿਬ, ਤੁਸੀਂ ਵੀ ਆ ਜਾਓ। ਡਾਕਟਰ ਸਾਹਿਬ, ਆਓ। ਇਹਨਾਂ ਦਾ ਜੈਤੋ ਆਏ ਤੇ ਆਪਾਂ ਨਿੱਘਾ ਸਵਾਗਤ ਕਰਦੇ ਹਾਂ ਤੇ ਸਾਰੇ ਸਾਥੀਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਮੀਟਿੰਗ 'ਚ ਆਏ ਹੋ। ਸਾਰੇ ਸਾਥੀਆਂ ਨੂੰ ਬਹੁਤ
ਜਿਵੇਂ ਕਿ ਸੂਰਜ ਭਾਰਦਵਾਜ ਜੀ ਨੇ ਦੱਸਿਆ ਕਿ ਇੱਕ ਛੋਟੇ ਜਿਹੇ ਸੱਦੇ ਤੇ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਹੋ। ਜਿੰਨੇ ਵੀ ਤੁਸੀਂ ਦਰਜਾ ਬਦਰਜਾ ਕਾਂਗਰਸ ਦੇ ਵਰਕਰ, ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਰੇ ਇੱਥੇ ਪੁੱਜੇ ਆ, ਤੁਹਾਡਾ ਆਉਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਾਡੇ ਅੱਜ ਦੇ ਜਿਹੜੇ ਜੈਤੋ ਕੋਆਰਡੀਨੇਟਰ ਬੀਬਾ ਰਮੇਸ਼ ਜੀ, ਉਹ ਵੀ ਸਪੈਸ਼ਲ ਚੱਲ ਕੇ ਆਏ, ਉਹਨਾਂ ਨਾਲ ਸੂਰਜ ਭਾਰਦਵਾਜ ਜੀ, ਰਾਜਾ ਭਾਰਦਵਾਜ ਜੀ, ਤੇ ਸਪੈਸ਼ਲ ਤੌਰ ਤੇ ਮੈਂ ਕਰਤਾ ਸਿੰਘ ਵਿਦਿਆਰਥੀ ਜੀ ਨੂੰ ਸੱਦਿਆ ਵੀ ਇਹਨਾਂ ਦੋਨਾਂ ਦਾ ਧੰਨਵਾਦ। ਇਹ ਮੁੰਡਾ ਬਹੁਤ ਹੀ ਮਿਲਣਸਾਰ ਵੀ ਆ ਤੇ ਮਿਹਨਤੀ ਵੀ ਆ। ਇਹਨਾਂ ਨੇ ਬਾਕੀ ਜਲੰਧਰ ਦੇ ਜ਼ਿਲ੍ਹੇ ਦੇ ਵਿੱਚ ਵੀ ਬਣੇ ਆ, ਆਪਣੇ ਕਦੇ ਕਿਸੇ ਨੇ ਇੰਨੀਆਂ ਮੀਟਿੰਗਾਂ ਨਹੀਂ ਕੀਤੀਆਂ। ਮੈਂ ਇਹਨਾਂ ਦਾ ਰੋਜ਼ ਸੋਸ਼ਲ ਮੀਡੀਆ ਤੇ ਦੇਖਦਾ, ਸੋਸ਼ਲ ਮੀਡੀਆ ਤੇ ਦੇਖਦਾ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਸਾਰੇ ਵਧਾਈ ਦੇ ਪਾਤਰ ਆ। ਬਾਕੀ ਵੀ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਇਹਨਾਂ ਦੇ ਨਾਲ ਸਾਥੀ ਆਏ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਪ੍ਰੈਸ ਤੋਂ ਸਾਡੇ ਜਤਿੰਦਰ ਮਿੱਤਲ ਜੀ, ਹੋਰ ਵੀ ਜਿੰਨੇ ਦੇ ਮੈਂ ਨਾਮ ਲੈਣ ਲੱਗ ਗਿਆ, ਊਧਮ ਸਿੰਘ ਔਲਖ ਜੀ ਆਏ ਆ, ਮੇਰੇ ਨਾਲ ਰਾਮ ਸਿੰਘ ਸਰਪੰਚ ਜੀ, ਸਤਨਾਮ ਭੋਲਾ ਜੌਹਲ ਜੀ, ਤੇ ਬਾਕੀ ਮੈਂਬਰ ਸਾਹਿਬ ਸ਼ੁਕਲਾ ਜੀ, ਰੇਸ਼ਮ ਜੀ ਆਏ ਆ। ਬਾਕੀ ਤੁਹਾਨੂੰ ਮੈਂ ਕਰਾਂਗਾ ਜਿਹੜਾ ਕੰਮ ਸੂਰਜ ਭਾਰਦਵਾਜ ਜੀ ਕਰਨਗੇ। ਬਹੁਤ ਬਹੁਤ ਧੰਨਵਾਦ।
ਸਾਥੀਓ, ਆਪਾਂ ਜ਼ਿਆਦਾ ਵੱਡਾ ਇਕੱਠ ਨਹੀਂ ਕੀਤਾ, ਆਪਾਂ ਸਿਰਫ ਮੀਡੀਆ ਦੇ ਬੰਦੇ ਬੁਲਾਏ ਵੀ ਆਪਾਂ ਸੋਸ਼ਲ ਮੀਡੀਆ ਉੱਪਰ ਕਿਵੇਂ ਆਪਾਂ ਆਪਣੀ ਪਾਰਟੀ ਨੂੰ ਉੱਪਰ ਲੈ ਕੇ ਜਾਣਾ। ਆਪਾਂ ਕਾਂਗਰਸ ਪਾਰਟੀ ਦਾ ਜਿਹੜਾ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਉਹ ਜ਼ਿਆਦਾ ਤੋਂ ਜ਼ਿਆਦਾ ਆਪਾਂ ਲੋਕਾਂ ਤੱਕ ਪਹੁੰਚਾਈਏ। ਅੱਜ ਤੁਹਾਨੂੰ ਹਾਲਾਤ ਪਤਾ ਹੈ, ਪੰਜਾਬ ਦੇ ਹਾਲਾਤ ਕੀ ਨੇ। ਅੱਜ ਪੰਜਾਬ ਸਰਕਾਰ ਦੀ ਕੀ ਦੇਣ ਹੈ ਪੰਜਾਬ ਨੂੰ, ਸੈਂਟਰ ਸਰਕਾਰ ਦੀ ਕੀ ਦੇਣ ਹੈ ਪੰਜਾਬ ਨੂੰ। ਤੇ ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀਗਾ, ਉਦੋਂ ਕਾਂਗਰਸ ਪਾਰਟੀ ਦੇ ਰਾਜ 'ਤੇ ਤੁਸੀਂ ਸਾਰੇ ਬੈਠੇ ਹੋ, ਆਪਣੇ ਇਲਾਕੇ 'ਚ ਕਿੰਨਾ ਵਿਕਾਸ ਹੋਇਆ, ਕਿੰਨੇ ਕੰਮ ਹੋਏ, ਇਹ ਆਪਾਂ ਉਂਗਲਾਂ ਤੇ ਗਿਣ ਸਕਦੇ ਹਾਂ, ਦੱਸ ਸਕਦੇ ਹਾਂ। ਪਰ 3.5 ਸਾਲ ਦੇ ਰਾਜ ਦੇ ਵਿੱਚ ਇਸ ਪੰਜਾਬ ਸਰਕਾਰ ਨੇ ਕਿਸੇ ਪਾਸੇ ਕੋਈ ਉਸਾਰੀ ਨਹੀਂ ਹੋਈ, ਕੋਈ ਵਿਕਾਸ ਨਹੀਂ ਹੋਇਆ। ਆ ਜਿਹੜੇ ਆਪਣੇ ਪ੍ਰੋਜੈਕਟ ਕੀਤੇ ਹੋਏ ਸੀਗੇ, ਉਹਨਾਂ ਪ੍ਰੋਜੈਕਟਾਂ ਉੱਪਰ ਸਿਰਫ ਬੋਰਡ ਲੱਗੇ ਆ। ਹੁਣ ਸਾਰਾ ਸੈਕਟਰ 17 ਨੰਬਰ ਵਾਰਡ ਚੋਂ ਆਏ ਹੋਏ ਆ। ਉਹ ਧਰਮਸ਼ਾਲਾ ਨੂੰ ਪੈਸੇ ਆਪਾਂ ਦਿੱਤੇ, ਤੇ ਬੋਰਡ ਕਿਸੇ ਹੋਰ ਦਾ ਲੱਗ ਗਿਆ ਉੱਤੇ। ਆਪਾਂ ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਆਪਾਂ ਨੂੰ ਇਹ ਪਤਾ ਵੀ ਲੋਕਾਂ ਨੂੰ ਪਤਾ, ਆਪਣੇ ਸਾਥੀਆਂ ਨੂੰ ਪਤਾ ਹੈ ਵੀ ਉਸ ਵਿਕਾਸ ਵਾਸਤੇ, ਉਸ ਉਸਾਰੀ ਵਾਸਤੇ ਫੰਡ ਕਿੱਥੋਂ ਆਇਆ। ਹੁਣ ਕੱਕੜ ਸਾਹਿਬ ਦੇ ਪਿੰਡ 'ਚ ਗਏ ਸੀ, ਐਡਾ ਵੱਡਾ ਪਿੰਡ ਹੈ ਪੰਜ ਗਰਾਈ ਕਲਾਂ, ਸਿਰਫ ਪਿੰਡ ਨੂੰ 4 ਲੱਖ ਰੁਪਈਆ। ਤੇ ਜਦੋਂ ਆਪਣੀ ਸਰਕਾਰ ਸੀਗੀ 40 ਲੱਖ ਰੁਪਏ ਤੇ ਆਪਾਂ ਇਹਨਾਂ ਦੇ ਸਕੂਲ ਨੂੰ ਫੰਡ ਗ੍ਰਾਂਟ ਜਾਰੀ ਕਰਾਈ ਸੀ। ਸੋ ਮੇਰੇ ਸਾਥੀਓ, ਕਹਿਣ ਦਾ ਮਤਲਬ ਇਹ ਹੈ, ਕਾਂਗਰਸ ਪਾਰਟੀ ਇੱਕ ਇੰਨੀ ਪੁਰਾਣੀ ਪਾਰਟੀ ਹੈ, ਇੰਨੀ ਮਜ਼ਬੂਤ ਪਾਰਟੀ ਹੈ, ਕਾਂਗਰਸ ਪਾਰਟੀ ਦਾ ਵਰਕਰ ਇੰਨਾ ਮਜ਼ਬੂਤ ਹੈ, ਤੁਸੀਂ ਸਾਰੇ ਸਾਥੀ ਬੈਠੇ ਹੋ, ਇੰਨੇ ਮਜ਼ਬੂਤ ਹੋ। ਆਪਾਂ ਸੋਸ਼ਲ ਮੀਡੀਆ ਦੀ ਟੀਮ ਨੂੰ ਪੂਰਾ ਸਟਰੋਂਗ ਬਣਾਈਏ। ਜਿਹੜੀ ਵੀ ਪੋਸਟ ਮੈਂ ਪਾਵਾਂ, ਗੁਰਬਾਜ ਪਾਵੇ, ਕਰਤਾ ਪਾਵੇ, ਆਪਾਂ ਉਹਨਾਂ ਪੋਸਟਾਂ ਨੂੰ ਅੱਗੇ ਤੋਂ ਅੱਗੇ ਕਰਕੇ, ਟ੍ਰਾਂਜੈਕਸ਼ਨ ਕਰਕੇ ਲੋਕਾਂ ਤੱਕ ਪਹੁੰਚਾਈਏ। ਜੇ ਕੋਈ ਹੋਰ ਪਾਰਟੀ, ਵਿਰੋਧੀ ਪਾਰਟੀ ਹੈ, ਜੋ ਕੁਝ ਕਹਿੰਦੀ ਹੈ, ਉਹਦੇ ਉੱਪਰ ਵੀ ਟਿੱਪਣੀ ਕਰਨੀ ਹੈ, ਆਪ ਵਿੱਚ ਸਲਾਹ ਕਰਕੇ ਉਹਦੇ ਉੱਪਰ ਵੀ ਆਪਾਂ ਟਿੱਪਣੀ ਕਰੀਏ। ਸੋ ਕਹਿਣ ਦਾ ਮਤਲਬ ਇਹ ਹੈ ਵੀ ਆਪਾਂ ਆਪਣੀ ਕਾਂਗਰਸ ਪਾਰਟੀ ਵਾਸਤੇ ਮਿਹਨਤ ਕਰੀਏ। ਜਿਵੇਂ ਹੁਣ ਸੋਸ਼ਲ ਮੀਡੀਆ ਤੇ ਮੇਰੇ ਸਾਥੀ ਆਏ ਨੇ, ਮੈਂ ਬੇਨਤੀ ਕਰੂੰਗਾ, ਮੰਗਲਵਾਰ ਨੂੰ ਤੁਹਾਡੀ ਮੀਟਿੰਗ ਹੈ ਚੰਡੀਗੜ੍ਹ। ਜਸਵੀਰ ਚੈਣਾ ਆਇਆ ਹੈ, ਖੁਸ਼ਦੀਪ ਮਿੱਤਲ ਆਇਆ ਹੈ, ਸੰਦੀਪ ਹੈਗਾ ਹੈ, ਗੁਰਬਾਜ ਹੈਗਾ ਹੈ। ਜਿਹੜੇ ਵੀ ਸਾਥੀ ਸੋਸ਼ਲ ਮੀਡੀਆ ਦੇ ਹੋਰ ਨਵੇਂ ਸਾਥੀ ਵੀ ਆਪਾਂ ਜਿਹੜੇ ਆਪਾਂ ਅਪੁਆਇੰਟ ਕਰਨੇ ਸੋਸ਼ਲ ਮੀਡੀਆ ਦੇ ਵਿੱਚ, ਜਿਹੜੇ ਆਪਣਾ ਦਿਨ ਰਾਤ ਕੰਮ ਕਰਨ, ਉਹਨਾਂ ਸਾਥੀ ਨੂੰ ਬੇਨਤੀ ਕਰੂੰਗਾ ਕਿ ਆਪਾਂ 2-4 ਦਿਨਾਂ ਦੀ ਇੱਕ ਆਪਾਂ ਅੱਜ ਮੀਟਿੰਗ ਕਰਾਂਗੇ। ਜਿਹੜੇ ਨੌਜਵਾਨ ਸਾਥੀ ਹੈ, ਜਿਹੜੇ ਜਿਹੜੇ ਸਾਥੀ ਸੋਸ਼ਲ ਮੀਡੀਆ 'ਤੇ ਕੰਮ ਕਰਨਾ ਚਾਹੁੰਦੇ ਹੈ, ਉਹ ਮੈਨੂੰ ਨਾਮ ਲਿਖਾਉਣ। ਆਪਾਂ ਬਹਿ ਕੇ ਪਲੈਨਿੰਗ ਕਰਕੇ ਕਿਵੇਂ ਆਪਾਂ ਅੱਗੇ ਪਾਰਟੀ ਦਾ ਆਪਾਂ ਪ੍ਰੋਗਰਾਮ ਬਣਾਉਣਾ ਹੈ, ਕਿਵੇਂ ਪਾਰਟੀ ਨੂੰ ਬਾਹਰ ਤੋਰਨਾ ਹੈ, ਕਿਉਂਕਿ 2027 ਦੇ ਵਿੱਚ ਲੋਕੀ ਮਨ ਬਣਾਈ ਬੈਠੇ ਨੇ, ਲੋਕੀ ਮਨ ਬਣਾਈ ਬੈਠੇ ਨੇ ਆਪਣੀ ਸਰਕਾਰ ਦਾ। ਤੇ ਬਸ ਆਪਾਂ ਥੋੜ੍ਹਾ ਜਿਹਾ ਹੱਲਾ ਮਾਰ ਲਈਏ, ਥੋੜ੍ਹੀ ਮਿਹਨਤ ਕਰ ਲਈਏ, 2027 ਚ ਆਪਣੀ ਸਰਕਾਰ ਬਣ ਗਈ ਹੈ। ਸੋ ਸਾਥੀਓ, ਮੈਂ ਫਿਰ ਆਪ ਜੀ ਦਾ ਧੰਨਵਾਦ ਕਰਦਾ ਤੇ ਬੇਨਤੀ ਜਿਹੜੀ ਮੈਂ ਆਪ ਜੀ ਨੂੰ ਬੇਨਤੀ ਕੀਤੀ ਹੈ ਵੀ ਆਪਾਂ ਜਿਹੜੀਆਂ ਵੀ ਕੋਈ ਪੋਸਟਾਂ ਆਪਾਂ ਪਾਉਂਦੇ ਹਾਂ, ਕਾਂਗਰਸ ਪਾਰਟੀ ਦੀ ਕੋਈ ਪੋਸਟ ਹੈ ਤੇ ਉਸ ਪੋਸਟ ਨੂੰ ਆਪਾਂ ਅੱਗੇ ਤੋਂ ਅੱਗੇ ਫਾਰਵਰਡ ਕਰੀਏ, ਉਸ ਪੋਸਟ ਦੇ ਉੱਪਰ ਲੋਕਾਂ ਨੂੰ ਦੱਸੀਏ। ਆਪਾਂ ਸੱਥਾਂ ਵਿੱਚ ਜਦੋਂ ਜਿਹੜੇ ਬਜ਼ੁਰਗ ਸਾਡੇ ਸਰਪੰਚ ਸਾਹਿਬ ਹੋਰੀ ਬੈਠੇ ਹੈ, ਜਿਹੜੀਆਂ ਕੁਝ ਪਾਰਟੀ ਦੀਆਂ ਨੀਤੀਆਂ ਹੈ, ਕਿਉਂਕਿ ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ ਜਿਹਨੇ ਮੁਲਕ ਨੂੰ ਖੜ੍ਹਾ ਕੀਤਾ, ਜਿਹਨੇ ਮੁਲਕ ਨੂੰ ਆਜ਼ਾਦੀ ਦਿਵਾਈ, ਜਿਹਨੇ ਮੁਲਕ ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ ਸੂਈ ਤੱਕ ਨਹੀਂ ਬਣਦੀ ਸੀ, ਇਹ ਸਿਰਫ ਕਾਂਗਰਸ ਪਾਰਟੀ ਦੀ ਦੇਣ ਹੈ। ਕਿਉਂਕਿ ਮੋਦੀ ਸਾਹਿਬ ਨੇ 10-12 ਸਾਲਾਂ 'ਚ ਸਭ ਕੁਝ ਨਹੀਂ ਕਰਤਾ, 10-12 ਸਾਲਾਂ 'ਚ ਤੇ ਪਤਾ ਹੀ ਨਹੀਂ ਲੱਗਦਾ, ਨਕਸ਼ੇ ਨਹੀਂ ਬਣਦੇ। ਜੋ ਕਾਂਗਰਸ ਪਾਰਟੀ ਨੇ ਕਰਤਾ, ਇਹ ਨਹੀਂ ਕਿ ਅੱਜ ਕਹਿੰਦੇ ਵੀ ਕਾਂਗਰਸ ਪਾਰਟੀ ਨੇ 70 ਸਾਲਾਂ 'ਚ ਨਹੀਂ ਕੀਤਾ, ਸਾਰਾ ਕੁਝ ਕਾਂਗਰਸ ਪਾਰਟੀ ਨੇ ਕੀਤਾ ਹੋਇਆ ਹੈ। ਸੋ ਆਪਾਂ ਸੱਥਾਂ 'ਚ ਵੀ ਪ੍ਰਚਾਰ ਕਰਨਾ ਹੈ ਵੀ ਕਾਂਗਰਸ ਪਾਰਟੀ ਦੀ ਕੀ ਦੇਣ ਹੈ, ਤੇ ਆਪਾਂ ਸੋਸ਼ਲ ਮੀਡੀਆ ਰਾਹੀਂ ਵੀ ਕਰਨਾ ਹੈ, ਆਪਾਂ ਅਖਬਾਰਾਂ ਰਾਹੀਂ ਵੀ ਕਰਨਾ ਹੈ, ਆਪਾਂ ਆਪਣੀ ਕਾਂਗਰਸ ਪਾਰਟੀ ਦਾ ਪ੍ਰਚਾਰ ਕਰਨਾ ਹੈ। ਸੋ ਮੈਂ ਹੁਣ ਬੇਨਤੀ ਕਰੂੰਗਾ ਕਰਤਾ ਸਿੰਘ ਮਚਾਕੀ ਜੀ ਨੂੰ, ਉਹ ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਸਾਡੇ ਸੂਰਜ ਭਾਰਦਵਾਜ ਜੀ, ਸਾਡੇ ਐਲਡੀਐਮ ਕੋਆਰਡੀਨੇਟਰ ਬੀਬਾ ਜਵੀਦ ਅਖਤਰ ਜੀ, ਕੱਕੜ ਸਾਹਿਬ, ਆਪਣੇ ਰਾਜਾ ਭਾਰਦਵਾਜ ਸਾਹਿਬ, ਹਰਭਗਵਾਨ ਜੀ, ਕਾਲਾ ਬਰਾੜ ਜੀ, ਸਾਡੇ ਊਧਮ ਸਿੰਘ ਔਲਖ ਸਾਹਿਬ, ਸ਼ਰਮਾ ਜੀ, ਬਰੋੜ ਸਾਹਿਬ, ਸੋ ਸੋਸ਼ਲ ਮੀਡੀਆ ਦੇ ਸਾਥੀ ਜਿੰਨੇ ਵੀ ਇੱਥੇ ਮੌਜੂਦ ਆ, ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਬਈ ਫਤਿਹ ਢਿੱਲੀ ਆ, ਫਤਿਹ ਦਾ ਜਵਾਬ ਫਤਿਹ 'ਚ ਆਵੇ। ਜੇ ਇੱਥੇ ਆਪਾਂ ਜੋਸ਼ 'ਚ ਬੈਠੇ ਹੋਵਾਂਗੇ ਤਾਂ ਫੇਰ ਹੀ ਕਾਂਗਰਸ ਪਾਰਟੀ ਦੀ ਮੀਟਿੰਗ ਪੂਰੇ ਜੋਸ਼ ਨਾਲ ਹੋਊਗੀ। ਜੇ ਢਿੱਲੇ ਹੋ ਕੇ ਬੈਠੇ ਹੋਵਾਂਗੇ ਤਾਂ ਫਿਰ ਬਈ ਜੀ ਕੋਈ ਮੀਟਿੰਗ ਮਤਲਬ ਢਿੱਲੀ ਲੱਗਣੀ ਆ। ਦੁਬਾਰਾ ਫੇਰ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਤੁਸੀਂ ਕੋਈ ਹਥਿਆਰ ਨਹੀਂ ਚੱਕਣਾ, ਕੋਈ ਰੋੜਾ ਨਹੀਂ ਚੱਕਣਾ, ਕੋਈ ਕਿਸੇ ਨੂੰ ਗਾਲ ਨਹੀਂ ਕੱਢਣੀ, ਕੋਈ ਕਿਸੇ ਨੂੰ ਮਤਲਬ ਕਿਸੇ ਨਾਲ ਲੜਨਾ ਨਹੀਂ। ਸਿਰਫ ਇੱਕ ਤੁਹਾਡੇ ਕੋਲੇ ਮੋਬਾਈਲ ਆ। ਇਹ ਮੋਬਾਈਲ ਰਾਹੀਂ ਤੁਸੀਂ ਕਾਂਗਰਸ ਪਾਰਟੀ ਦੀਆਂ ਨੀਤੀਆਂ, ਤੁਸੀਂ ਕਾਂਗਰਸ ਪਾਰਟੀ ਦਾ ਪ੍ਰਚਾਰ ਜੋਰਾਂ ਸ਼ੋਰਾਂ ਤੇ ਕਰ ਸਕਦੇ ਆ। ਜੇ ਅੱਜ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਕੋਲੇ ਕੋਈ ਪਿੰਡਾਂ ਦੇ ਵਿੱਚ ਬਹੁਤਾ ਕੇਡਰ ਨਹੀਂ ਸੀਗਾ। ਆਮ ਆਦਮੀ ਪਾਰਟੀ ਦੇ ਕੋਲੇ ਪਿੰਡ ਵਿੱਚ ਇੱਕ ਵਰਕਰ ਜਾਂ ਉਹ ਵੀ ਧੜੱਲੇਦਾਰ ਪੂਰੇ ਵਰਕਰ ਨਹੀਂ ਸੀਗੇ। ਆਮ ਆਦਮੀ ਪਾਰਟੀ ਸਿਰਫ ਜੇ ਪੰਜਾਬ ਦੇ ਵਿੱਚ ਆਪਦੀ ਸਥਿਤੀ ਕਬਜ਼ ਕਰ ਸਕੀ ਆ, ਜੇ ਆਪਦੀ ਪੰਜਾਬ ਦੇ ਵਿੱਚ ਸਥਿਤੀ ਪੈਦਾ ਕਰ ਸਕੀ ਆ, ਤਾਂ ਉਹ ਸੋਸ਼ਲ ਮੀਡੀਆ ਰਾਹੀਂ ਕਰ ਸਕੀ ਆ। ਤੇ ਆਪਣੇ ਕੋਲੇ ਮਤਲਬ ਵੀ ਉਹਨਾਂ ਹੈ ਸੋਸ਼ਲ ਮੀਡੀਆ ਤੇ ਆਪਣੇ ਜਿੰਨੇ ਵੀ ਸਾਥੀ ਆ, ਜਾਂ 2022 ਵੇਲੇ ਜਾਂ 2022 ਤੋਂ ਪਹਿਲਾਂ 17 ਵੇਲੇ, ਸੋ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੀ ਕਮੀ ਸੀ। ਸੋਸ਼ਲ ਮੀਡੀਆ ਤੇ ਆਪਾਂ ਐਕਟਿਵ ਘੱਟ ਸੀ। ਆਪਾਂ ਠੀਕ ਆ ਵੀ ਲੋਕਾਂ ਦੇ ਕੰਮ ਕਰਾਏ ਆ, ਆਪਾਂ ਲੋਕਾਂ ਦੇ ਅੱਗੇ ਵੋਟਾਂ ਖਾਤਰ ਹੱਥ ਵੀ ਬੰਨੇ ਆ, ਆਪਾਂ ਲੋਕਾਂ ਦੇ ਮਿੰਨਤਾਂ ਤਰਲੇ ਵੀ ਕੀਤੇ ਆ, ਆਪਾਂ ਪਾਰਟੀ ਦੇ ਲਈ ਹਰੇਕ ਵਕਤ ਖੜੇ ਵੀ ਆ, ਲੋਕਾਂ ਦੇ ਨਾਲ ਵੀ ਖੜੇ ਆ, ਪਰ ਸਿਰਫ ਆਪਣੇ ਕੋਲੇ ਕਮੀ ਸੀ ਸੋਸ਼ਲ ਮੀਡੀਆ ਦੀ। ਸੋਸ਼ਲ ਮੀਡੀਆ ਤੇ ਆਪਾਂ ਐਕਟਿਵ ਘੱਟ ਸੀ। ਸੋ ਜਿਵੇਂ ਹਾਈ ਕਮਾਂਡ ਨੇ ਕਿਹਾ ਹੁਣ ਕਿ ਭਾਈ ਤੁਸੀਂ ਬਲਾਕਾਂ ਵਾਈਜ਼, ਬੂਥਾਂ ਵਾਈਜ਼, ਪਿੰਡ ਪਿੰਡ ਪੱਧਰ ਤੇ ਸੋਸ਼ਲ ਮੀਡੀਆ ਦੀਆਂ ਮੀਟਿੰਗਾਂ ਕਰੋ ਜਾ ਕੇ, ਤਾਂ ਕਿ ਸੋਸ਼ਲ ਮੀਡੀਆ ਟੀਮ ਜਾਂ ਆਪਣੇ ਜਿੰਨੇ ਵੀ ਵਰਕਰ ਆ ਜਾਂ ਜਿੰਨੇ ਵੀ ਸਾਥੀ ਆ ਵੀ ਉਹ ਐਕਟਿਵ ਹੋਣ ਸੋਸ਼ਲ ਮੀਡੀਆ ਤੇ, ਉਹ ਹਾਈ ਕਮਾਂਡ ਦੀ ਹਰੇਕ ਪੋਸਟ ਸ਼ੇਅਰ ਕਰਨ, ਉਹ ਆਮ ਆਦਮੀ ਪਾਰਟੀ ਦਾ ਜੇ ਕੋਈ ਵਿਰੋਧ 'ਚ ਕੋਈ ਕਾਨੂੰਨ ਲਿਆਉਂਦੀ ਹੈ ਜਾਂ ਆਮ ਲੋਕਾਂ ਦੇ ਹੱਕ ਵਿੱਚ ਉਹ ਕਾਨੂੰਨ ਨਹੀਂ, ਤਾਂ ਉਹਦਾ ਆਪਾਂ ਵਿਰੋਧ ਕਰੀਏ ਸੋਸ਼ਲ ਮੀਡੀਆ।
ਤੇ ਆਪਾਂ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਆਪਦੀ ਪਾਰਟੀ ਨੂੰ ਅਪ ਕਰੀਏ। ਜੇ ਆਪਣੀ ਪਾਰਟੀ ਦੀ ਸੋਸ਼ਲ ਮੀਡੀਆ ਤੇ ਭਾਈ ਹਵਾ ਬਣੂਗੀ ਤਾਂ ਫੇਰ ਹੀ 2017 ਚ ਆਪਣੀ ਸਰਕਾਰ ਬਣੂ, 2027 ਚ ਆਪਣੀ ਸਰਕਾਰ ਬਣੂਗੀ। 2017 ਵੇਲੇ ਆਮ ਆਦਮੀ ਪਾਰਟੀ ਨੇ ਉਦੋਂ ਵੀ ਸੋਸ਼ਲ ਮੀਡੀਆ ਤੇ ਗਰਦ ਉਠਾਈ ਸੀ ਤੇ 2022 ਵੇਲੇ ਵੀ ਉਹਨੇ ਆਪਦੀ ਸੋਸ਼ਲ ਮੀਡੀਆ ਤੇ ਪੂਰੀ ਗਰਦ ਉਠਾਈ ਆ। ਸੋਸ਼ਲ ਮੀਡੀਆ ਤੇ ਉਹਨਾਂ ਨੇ ਕਿਹਾ ਸੀ 100 ਪਾਰ, ਤੇ ਆਪਣੇ ਦਿਮਾਗਾਂ 'ਚ ਇਹ ਗੱਲਾਂ ਪਾਤੀਆਂ ਸੀ ਵੀ ਕਿਤੇ ਸੱਚੀ ਇਹ 100 ਪਾਰ ਹੋ ਜਾਵੇ। ਸੋ ਕਾਂਗਰਸ ਪਾਰਟੀ। ਮਾੜਾ ਜਿਹਾ ਥੋੜਾ ਜਿਹਾ ਹੋਰ ਕਰੰਟ ਕੱਢਿਓ ਜੀ, ਘੱਟ ਆ ਜੇ। Indian National Congress Party, Indian National Congress Party. ਸੋ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ।
ਸਾਹਿਬ, ਬੀਬੀ ਅਖਤਰ ਜੀ, ਸਾਡੇ ਇਸ ਇਲਾਕੇ ਦੇ ਬਹੁਤ ਹੀ ਤਜਰਬੇਦਾਰ ਲੀਡਰ, ਸਾਬਕਾ ਪ੍ਰਧਾਨ ਕਟਕ ਯੂਨੀਅਨ ਔਲਖ ਸਾਹਿਬ, ਰੋਡ ਜੀ, ਮੇਰੇ ਮਿੱਤਰ ਜਸਪ੍ਰੀਤ ਜੀ, ਔਰ ਮੈਂ ਸਭ ਦਾ ਨਾਂ ਨਹੀਂ ਲਊਂਗਾ। ਦੇਖੋ ਦੋਸਤੋ, ਮੈਂ ਤਾਂ ਭਾਸ਼ਣ ਕਰਨ ਵਾਸਤੇ, ਦੋ ਗੱਲਾਂ ਕਰਨ ਵਾਸਤੇ ਉੱਠਿਆ। ਕਾਂਗਰਸ ਪਾਰਟੀ ਕੋਲ ਕਹਿਣ ਨੂੰ ਇੰਨਾ ਕੁਛ ਹੈ। ਪਹਿਲੀ ਗੱਲ, ਕਾਂਗਰਸ ਪਾਰਟੀ ਕੋਲ ਕਹਿਣ ਨੂੰ ਇਹ ਕੁਛ ਹੈ ਕਿ ਸਰਦਾਰ ਮਨਮੋਹਨ ਸਿੰਘ ਜੀ ਨੇ 4% ਤੇ ਹਰੇਕ ਜ਼ਿਮੀਂਦਾਰ ਨੂੰ, ਚਾਹੇ ਉਹ ਹਿੰਦੂ, ਮੁਸਲਮਾਨ, ਸਿੱਖ ਕੋਈ ਹੈ, ਲਿਮਟ ਦਿੱਤੀ, ਜਿਹਦਾ ਵਿਆਜ ਸਿਰਫ 32-35 ਪੈਸੇ ਹੈ। 1% 'ਚ 8.25 ਪੈਸੇ ਹੁੰਦੇ ਨੇ ਤੇ 4% ਦੇ ਹਿਸਾਬ ਨਾਲ 40 ਪੈਸੇ ਬਣਦੇ ਆ। ਦੂਸਰਾ, ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਨੇ ਲਗਭਗ 15 ਕਰੋੜ ਬੱਚਿਆਂ ਨੂੰ ਦੁਪਹਿਰ ਦਾ ਖਾਣਾ, ਜਿਹਨੂੰ ਤੁਸੀਂ ਮਿਡ ਡੇ ਮੀਲ ਕਹਿੰਦੇ ਹੋ, ਉਹ ਪੂਰੇ ਹਿੰਦੁਸਤਾਨ 'ਚ ਬਿਨਾਂ ਕਿਸੇ ਪੱਖਪਾਤ ਤੋਂ ਦਿੱਤਾ। ਅਸੀਂ ਲੋਕਾਂ 'ਚ ਕਹਿ ਸਕਦੇ ਹਾਂ ਜਾ ਕੇ ਵੀ ਪੜ੍ਹੋ ਵੀ ਤੇ ਖਾਓ ਵੀ। ਸੁਣਨ 'ਚ ਆਉਂਦਾ ਹੈ ਕਿ ਕੈਨੇਡਾ 'ਚ ਬ੍ਰੇਕਫਾਸਟ ਮਿਲਦੀ ਹੈ ਔਰ ਇੱਥੇ ਦੁਪਹਿਰ ਦਾ ਖਾਣਾ। ਚੌਥੀ ਗੱਲ ਕਿ ਟਰਾਈਡੈਂਟ ਫੈਕਟਰੀ ਹੈ ਗੰਜੇ ਧਨੌਲੇ, ਡਿਸਟ੍ਰਿਕਟ ਬਰਨਾਲੇ 'ਚ। ਉਦੋਂ ਅਕਾਲੀਆਂ ਦੀ ਸਰਕਾਰ 'ਚ ਉੱਥੇ ਜ਼ਮੀਨ ਅਕਵਾਇਰ ਹੋਈ ਸੀ ਔਰ ਰੋਜ਼ ਕੁੱਟ ਪੈਂਦੀ ਸੀ ਉੱਥੇ ਕਿਸਾਨਾਂ ਦੇ। ਲੇਕਿਨ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਕਾਨੂੰਨ ਲੈ ਕੇ ਆਈ ਕਿ 4 time of the collector rate is payable to the farmer, 4 ਗੁਣਾ ਰੇਟ ਦਿੱਤਾ ਜਾਊਗਾ ਅਗਰ ਜ਼ਮੀਨਦਾਰ ਦੀ ਅਸੀਂ ਜ਼ਮੀਨ ਲਵਾਂਗੇ। ਜਿਹਦੀ ਉਦਾਹਰਨ ਬਾਜੇਖਾਨੇ ਤੋਂ ਲੰਘਦੇ ਰੋਡ ਹੈ, ਪੂਰੇ ਹਿੰਦੁਸਤਾਨ 'ਚ ਲੰਘੇ ਰੋਡ ਹੈ, ਕੋਈ ਰੌਲਾ ਨਹੀਂ ਪਿਆ। ਕਾਨੂੰਨ ਬਣਾ ਗਏ, 4 ਗੁਣਾ ਜ਼ਿਮੀਂਦਾਰਾਂ ਨੂੰ ਪੈਸੇ ਮਿਲੇ, ਉਹਨਾਂ ਨੇ ਦੁੱਗਣੀਆਂ ਤਿੱਗਣੀਆਂ ਜ਼ਮੀਨਾਂ ਬਣਾ ਲਈਆਂ। ਅਗਲੀ ਗੱਲ, ਆਰਟੀਆਈ ਦੇ ਕੇ ਗਏ। ਅਗਰ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਹੈ ਕਿ ਹੇਰਾਫੇਰੀ ਹੋ ਰਹੀ ਹੈ, ਇਸ ਸ਼੍ਰੀਮਤੀ ਸੋਨੀਆ ਗਾਂਧੀ ਦੀ ਜਿਹੜੀ ਸਰਕਾਰ ਸੀ, ਉਹ ਆਰਟੀਆਈ ਦੇ ਕੇ ਗਈ ਕਿ ਅਗਰ ਤੁਹਾਨੂੰ ਸ਼ੱਕ ਹੈ ਕਿ ਠੱਗੀ ਵੱਜ ਰਹੀ, ਆਰਟੀਆਈ ਪਾ ਲਓ। ਔਰ ਉਸ ਆਰਟੀਆਈ 'ਚ ਮੈਨੂੰ ਇਹ ਗੱਲ ਕਹਿੰਦੇ ਨੂੰ ਕੋਈ ਸ਼ਰਮ ਨਹੀਂ, ਸਾਡੇ ਬਹੁਤੇ ਕਾਂਗਰਸ ਦੇ ਲੀਡਰ ਹੀ ਫਸ ਗਏ ਜਿਨ੍ਹਾਂ ਨੇ ਹੇਰਾਫੇਰੀਆਂ ਕੀਤੀਆਂ ਸੀ, ਕਿਉਂਕਿ ਅਸੀਂ ਵੀ ਬਹੁਤੇ ਦੁੱਧ ਧੋਤੇ ਨਹੀਂ ਸੀ, ਇਸੇ ਕਰਕੇ ਦੂਜੀ ਸਰਕਾਰ ਆਈ। ਦੂਸਰੀ ਗੱਲ, ਇਹ ਕਾਂਗਰਸ ਪਾਰਟੀ ਸੀ ਜਿਹਨੇ ਹਿੰਦੁਸਤਾਨ, ਸੌਰੀ, ਜਿਹਨੇ 71 ਚ ਬੰਗਲਾਦੇਸ਼ ਨੂੰ ਦੋ ਟੋਟੇ ਕੀਤਾ, ਜਦੋਂ ਕਿ ਬੀਜੇਪੀ ਸੰਦੂਰ ਵਾਲੇ ਮਸਲੇ 'ਚ, ਆਪਰੇਸ਼ਨ ਸੰਦੂਰ 'ਚ ਪੂਰੀ ਦੁਨੀਆ 'ਚ ਬਦਨਾਮ ਹੋ ਗਈ ਔਰ ਸਾਡੇ ਚਾਰ ਪੰਜ ਰਫੇਲ, ਇੱਕ ਤਾਂ ਸਾਡੇ ਨਾਲ ਹੀ ਆਕਲੀਏ ਪਿੰਡ 'ਚ ਕਹਿੰਦੇ ਡਿੱਗਿਆ ਹੈ। ਇਹ ਗੱਲ ਕਿੱਥੋਂ ਪਤਾ ਲੱਗੀ? ਸਾਡੇ ਮੈਂਬਰ ਪਾਰਲੀਮੈਂਟ, ਸਾਡੇ ਜੋ ਪ੍ਰਧਾਨ ਨੇ ਕਾਂਗਰਸ ਦੇ, ਉਹ ਅਮਰਿੰਦਰ ਰਾਜਾ ਵੜਿੰਗ ਜੀ, ਉਹ ਪਾਰਲੀਮੈਂਟ 'ਚ ਬੋਲੇ ਨੇ ਕਿ ਆਕਲੀਆ ਪਿੰਡ ਚੰਦਭਾਨ ਦੇ ਨਾਲ ਇੱਥੇ ਇੱਕ ਉਹਨਾਂ ਨੇ ਸਾਡਾ ਜਹਾਜ਼ ਸਿੱਟਿਆ। ਇਹ ਬਿਲਕੁਲ ਸਾਡੀ ਸਰਕਾਰ ਦਾ ਫੇਲੀਅਰ ਸੀਗਾ, ਬੀਜੇਪੀ ਸਰਕਾਰ ਦਾ। ਤੀਸਰੀ ਗੱਲ ਜਿਹੜੀ ਸਭ ਤੋਂ ਵੱਡੀ ਦੁਨੀਆ 'ਚ ਕਿਤੇ ਨਹੀਂ ਹੋਈ, ਉਹ ਹੈ ਵੋਟ ਦੀ ਚੋਰੀ। ਵੋਟ ਦੀ ਚੋਰੀ ਬਾਰੇ ਰਾਹੁਲ ਗਾਂਧੀ ਰੋਜ਼ ਰੌਲਾ ਪਾ ਰਿਹਾ ਹੈ। ਅਸੀਂ ਲੋਕ ਬੁਢੇਪਾ ਪੈਨਸ਼ਨ ਲਵਾਉਂਦੇ ਆ, ਸਦੀਕ ਸਾਹਿਬ ਫੰਡ ਦਿੰਦੇ ਸੀ। ਕੰਮ ਕਰਾਉਣ ਦਾ ਕੀ ਮਹੱਤਵ ਰਹਿ ਗਿਆ ਜੇ ਵੋਟਾਂ ਈਵੀਐਮ ਨਾਲ ਪੈਣਗੀਆਂ? ਫਿਰ ਕੰਮ ਕੌਣ ਕਰਾਊਗਾ? ਸਾਡੇ ਲੋਕ ਪਿੰਡਾਂ ਦੇ ਸਰਪੰਚ ਆ ਸਾਡੇ ਬੈਠੇ ਨੇ, ਮਨਵੀਰ ਮੱਤਾ ਜੀ ਤਾਂ ਕਰਾਉਂਦੇ ਨੇ, ਜੱਟਾ ਸਾਹਿਬ ਬੈਠੇ ਆ ਵੀ ਯਾਰ।
ਸਾਰੇ ਦਰਜਾ ਬਦਰਜਾ ਅਹੁਦੇਦਾਰ ਜਿੰਨੇ ਵੀ ਹਾਜ਼ਰ ਹੋਏ ਨੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਇੱਕ ਵਾਰ ਫਤਿਹ ਦੀ ਸਾਂਝ ਪਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਦੇਖੋ, ਮੇਰੇ ਅੱਬਾ ਜੀ ਵੀ ਕਹਿੰਦੇ ਹੁੰਦੇ ਨੇ ਤੇ ਵੈਸੇ ਵੀ ਇਹ ਇੱਕ ਅਖਾਣ ਆ ਕਿ ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਜਹਾਨ ਤੇ ਫਤਿਹ। ਤਾਂ ਇੱਕ ਵਾਰੀ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ। ਨਹੀਂ ਕਰਦੀ ਕਿਉਂਕਿ ਲਾਲਾ ਬਰਾੜ ਜੀ ਨੇ ਔਰ ਗੁਰੂ ਜੀ ਨੇ ਸਾਰਿਆਂ ਦੀ ਹਾਜ਼ਰੀ ਕਾਫੀ ਲਵਾਈ ਨੇ ਤੇ ਬਾਕੀ ਨਿਧੀ ਸ਼ਰਮਾ ਭਾਜੀ ਨੇ, ਇਹਨਾਂ ਨੇ, ਰਾਜਦੀਪ ਨੇ, ਟੋਨੀ, ਸਾਰੇ ਜਿਨ੍ਹਾਂ ਨੇ ਵੀ ਬੋਲਿਆ, ਬਹੁਤ ਹੀ ਜਾਣਕਾਰੀ ਦੀਆਂ ਗੱਲਾਂ ਦੱਸੀਆਂ ਨੇ, ਕਾਂਗਰਸ ਪਾਰਟੀ ਦੇ ਕੀਤੇ ਹੋਏ ਕੰਮਾਂ ਤੇ ਚਾਨਣਾ ਪਾਇਆ। ਤੇ ਸਾਡੀ ਵੀ ਇਹੀ ਡਿਊਟੀ ਹੈ ਕਿ ਕਾਂਗਰਸ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਐਕਸਪਲੋਰ ਕਰੀਏ, ਜ਼ਿਆਦਾ ਤੋਂ ਜ਼ਿਆਦਾ ਜਨਤਾ ਤੱਕ ਪਹੁੰਚਾਈਏ, ਖਾਸ ਕਰਕੇ ਉਹਨਾਂ ਨੌਜਵਾਨਾਂ ਤੱਕ ਜਿਨ੍ਹਾਂ ਨੂੰ ਮਿਸਗਾਈਡ ਕੀਤਾ ਜਾਂਦਾ ਕਿ 60 साल में क्या किया, 60 साल में कांग्रेस का राज था तो कुछ नहीं किया, जो किया है 2014 के बाद ही हुआ है। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਬੱਚਿਆਂ ਨੂੰ ਮਿਸਗਾਈਡ ਕੀਤਾ, ਉਹਦੇ ਨਾਲ ਆਪਾਂ ਨੂੰ ਗਲਤ ਸਰਕਾਰਾਂ ਦਾ ਝੱਲਣਾ ਪਿਆ ਸੰਤਾਪ, ਕਿਉਂਕਿ ਸੈਂਟਰ 'ਚ ਜਿਹੜੀ ਸਰਕਾਰ ਆ, ਉਹਨੇ ਵੀ 2014 ਤੋਂ ਲੈ ਕੇ ਹੁਣ ਤੱਕ ਧੱਕਾ ਹੀ ਕੀਤਾ ਹੈ ਤੇ ਜਿਹੜੀ ਸੂਬਾ ਸਰਕਾਰ ਆ, ਇਹਦਾ ਹਾਲ ਤਾਂ ਤੁਸੀਂ ਦੇਖ ਹੀ ਰਹੇ ਹੋ। ਸੋ ਕਾਂਗਰਸ ਪਾਰਟੀ ਐਸੀ ਪਾਰਟੀ, ਦੇਖੋ, 1947 'ਚ ਦੇਸ਼ ਆਜ਼ਾਦ ਹੋਇਆ ਸੀ, ਤਾਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ 1948 ਦੇ ਵਿੱਚ ਭਾਖੜਾ ਡੈਮ ਦਾ ਨਿਰਮਾਣ ਸ਼ੁਰੂ ਕਰਾਇਆ ਸੀ। ਉਹਨਾਂ ਨੇ ਇਸ ਕਰਕੇ ਕੀਤਾ ਕਿ ਇੰਨਾ ਪਾਣੀ ਹੈ, ਇਹਨੂੰ ਬਚਾਇਆ ਜਾਵੇ, ਇਹਦੀ ਬਿਜਲੀ ਬਣਾਈ ਜਾਵੇ। ਇਸ ਪਾਣੀ ਤੋਂ ਚਾਰ ਸਟੇਟਾਂ ਨੂੰ ਫਾਇਦਾ ਮਿਲਦਾ, ਚਾਰ ਸਟੇਟਾਂ ਦੀ ਸਿੰਚਾਈ ਹੁੰਦੀ ਹੈ, ਚਾਰ ਸਟੇਟਾਂ ਦੇ ਵਿੱਚ ਉਹ ਤੋਂ ਬਿਜਲੀ ਬਣ ਕੇ ਜਾਂਦੀ ਹੈ ਔਰ ਉਹੀ ਐਗਰੀਕਲਚਰ ਹੀ ਦੇਸ਼ ਦੀ ਤਰੱਕੀ ਹੈ, ਬਿਜਲੀ ਦੇਸ਼ ਦੀ ਤਰੱਕੀ ਹੈ। ਤੋ ਉਸ ਤੋਂ ਬਾਅਦ ਇੰਦਰਾ ਗਾਂਧੀ ਜੀ ਆਏ, ਉਹਨਾਂ ਨੇ 864 ਸੈਂਟਰਲ ਸਕੂਲ ਸ਼ੁਰੂ ਕੀਤੇ, ਉਹਨਾਂ ਨੇ ਐਜੂਕੇਸ਼ਨ ਨੂੰ ਬੜ੍ਹਾਵਾ ਦਿੱਤਾ, ਮੁਫਤ ਸਿੱਖਿਆ ਅਭਿਆਨ ਸ਼ੁਰੂ ਕੀਤਾ। ਉਸ ਤੋਂ ਬਾਅਦ ਰਾਜੀਵ ਗਾਂਧੀ ਜੀ ਦਾ ਰਾਜ ਆਇਆ, ਉਹਨਾਂ ਨੇ ਵੀ ਬਾਅਦ ਨਵੋਦਿਆ ਵਿਦਿਆਲਿਆ ਸ਼ੁਰੂ ਕਰਾਏ। ਨਵੋਦਿਆ ਵਿਦਿਆਲਿਆ ਉਹ ਵਿਦਿਆਲਿਆ ਨੇ ਜਿਨ੍ਹਾਂ ਦੇ ਵਿੱਚ ਉਹ ਮੰਗ ਮੰਗ ਕੇ ਬੱਚਿਆਂ ਨੂੰ ਲੈਂਦੇ ਨੇ, ਨਰਸਰੀ ਤੋਂ ਲੈ ਕੇ 12ਵੀਂ ਤੱਕ ਮੁਫਤ ਸਿੱਖਿਆ ਦਿੱਤੀ। ਸੋ ਉਹਨਾਂ ਨੇ ਸਿੱਖਿਆ ਦਾ ਪ੍ਰਸਾਰ ਕੀਤਾ, ਸਿੱਖਿਆ ਨੂੰ ਈਜ਼ੀ ਕੀਤਾ, ਸਿੱਖਿਆ ਨੂੰ ਮੁਫਤ ਕੀਤਾ। ਪਰ ਮੋਦੀ ਜੀ ਨੇ ਕੀ ਕੀਤਾ? ਉਹਨਾਂ ਨੇ ਸਿੱਖਿਆ ਤੇ GST ਲਾਈ ਅਤੇ ਉਹਤੋਂ ਬਾਅਦ ਸਕੂਲ ਬੰਦ ਕਰਵਾਤੇ। ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਨੇ, ਉਹ ਸਾਡੇ ਕੋਲ ਨੈੱਟ ਤੇ ਬਹੁਤ ਪਈਆਂ ਨੇ। ਔਰ ਮੈਂ ਇਹ ਚਾਹੁੰਦੀ ਹਾਂ, ਜਿਸ ਤਰ੍ਹਾਂ ਕਰਤਾਰ ਸਿੰਘ ਸਾਕੀ ਭਾਜੀ ਨੇ ਕਿਹਾ, ਜਿਵੇਂ ਵੀ ਕਿਹਾ, ਆਪਾਂ ਆਪਣੀ ਪਾਰਟੀ ਦੀਆਂ ਪ੍ਰਾਪਤੀਆਂ ਨੂੰ ਇੰਟਰਨੈਟ ਤੇ ਐਕਸਪਲੋਰ ਕਰੀਏ। ਅਗਰ ਆਪਾਂ ਨਹੀਂ ਕੋਈ, ਜਿਸ ਤਰ੍ਹਾਂ ਵੈਸੇ ਤਾਂ ਸਾਰੇ ਮੋਬਾਈਲ ਚਲਾਉਂਦੇ ਨੇ, ਉਹਦੇ ਵਿੱਚ ਆਲ ਇੰਡੀਆ ਕਾਂਗਰਸ ਕਮੇਟੀ ਦਾ ਜਿਹੜਾ ਪੇਜ ਹੈ, ਉਹਤੇ ਦੇਖੋ, ਉਹਦੇ ਅੱਜ ਦੀਆਂ ਜਿਹੜੀਆਂ ਵੀ ਪ੍ਰਾਪਤੀਆਂ, ਜਿਵੇਂ ਰਾਹੁਲ ਗਾਂਧੀ ਜੀ ਨੇ ਵੋਟ ਚੋਰੀ ਦਾ ਪਤਾ ਕੀਤਾ, ਉਹਨੂੰ ਸਬੂਤਾਂ ਸਮੇਤ ਲੈ ਕੇ ਆਂਦਾ। ਔਰ ਆਪਾਂ ਨੂੰ ਕਿੱਥੋਂ ਪਤਾ ਲੱਗਿਆ? ਆਪਾਂ ਨੂੰ ਰਾਹੁਲ ਗਾਂਧੀ ਜੀ ਨੇ ਦੱਸਿਆ, ਉਹ ਆਪਾਂ ਨੂੰ ਸੋਸ਼ਲ ਮੀਡੀਆ ਤੇ ਪਤਾ ਲੱਗਿਆ। ਆਪਾਂ ਉਹਨਾਂ ਖਬਰਾਂ ਦੀਆਂ ਕਟਿੰਗਸ ਨੂੰ ਲੈ ਕੇ ਉਹਨਾਂ ਦੀਆਂ ਛੋਟੀਆਂ ਛੋਟੀਆਂ ਕਲਿੱਪਸ ਬਣਾ ਕੇ, ਅਗਰ ਹੋ ਸਕਦਾ ਤਾਂ ਐਜ਼ it is ਨਹੀਂ, ਉਹਨਾਂ ਦੇ ਪਿੱਛੇ ਆਪਾਂ ਪੈਟਰੀਓਟਿਕ ਸੌਂਗਸ ਹੁੰਦੇ ਨੇ, ਦੇਸ਼ ਭਗਤੀ ਦੇ ਗਾਣੇ ਲਗਾ ਕੇ ਉਹਨਾਂ ਨੂੰ ਲੋਕਾਂ ਤੱਕ ਕਿਸ ਤਰ੍ਹਾਂ ਪਹੁੰਚਾਓ ਵੀ ਲੋਕਾਂ ਨੂੰ ਇੰਟਰਸਟ ਨਾਲ ਦੇਖਣ, ਉਹਨੂੰ ਸਮਝਣ। ਤੇ ਜਿਸ ਤਰ੍ਹਾਂ ਪੁਰਾਣੀਆਂ ਮਹਾਰਾਜਾ ਨਹਿਰੂ ਜੀ ਦੀਆਂ ਬੁੱਕਸ ਨੇ, ਇੰਦਰਾ ਗਾਂਧੀ ਜੀ ਦੇ ਕੀਤੇ ਹੋਏ ਕੰਮ ਨੇ, ਉਹ ਵੀ ਬਹੁਤ ਪਏ ਨੇ। ਤੁਸੀਂ ਪੇਜ ਖੋਲ੍ਹੋ, ਉਹਨਾਂ ਨੂੰ ਸਰਚ ਕਰੋ, ਉਹਦੇ ਵਿੱਚੋਂ ਅੱਛੇ ਅੱਛੇ ਜੋ ਵੀ ਉਹਨਾਂ ਦੀਆਂ ਪ੍ਰਾਪਤੀਆਂ ਨੇ, ਜਿਹੜੀ ਵੀ ਕੋਈ ਚੀਜ਼ ਜੋ ਵੀ ਉਹਨਾਂ ਨੇ ਕੀਤਾ ਹੈ, ਉਹਨਾਂ ਦੀਆਂ ਛੋਟੀਆਂ ਛੋਟੀਆਂ ਕਟਿੰਗਸ ਨੂੰ ਲੈ ਕੇ ਉਹਨਾਂ ਦੀ PDF ਬਣਾ ਕੇ ਜਾਂ ਉਹਨਾਂ ਦੇ ਸਕਰੀਨ ਸ਼ਾਟਸ ਲੈ ਕੇ ਆਪਣੇ ਆਪਣੇ ਪੇਜ ਤੇ ਪਾਓ, ਤਾਂ ਕਿ ਇਹ ਬੱਚੇ ਪੜ੍ਹਨ, ਇਹਨਾਂ ਨੂੰ ਇਸ ਤਰ੍ਹਾਂ ਦੀ ਨੌਲੇਜ ਹੋਵੇ ਕਿ ਅਸੀਂ ਅੱਜ ਕੱਲ੍ਹ ਬੰਦੇ ਪਿੱਛੇ ਲੱਗੇ ਹੋਏ। ਤੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਆਪਣੇ ਮਨਮੋਹਨ ਸਿੰਘ ਜੀ ਰਹੇ ਨੇ, ਮੋਦੀ ਜੀ ਨੇ ਕਿਸਾਨਾਂ ਨਾਲ ਕਿੰਨਾ ਧ੍ਰੋਹ ਕੀਤਾ, 750 ਕਿਸਾਨ ਮਾਰਿਆ। ਭਗਵੰਤ ਮਾਨ ਸਰਕਾਰ ਨੇ ਰਾਤ ਨੂੰ ਉਹਨਾਂ ਦਾ ਧਰਨਾ ਲਾਠੀ ਚਾਰਜ ਨਾਲ ਉਠਾਇਆ, ਪਰ ਮਨਮੋਹਨ ਸਿੰਘ ਜੀ ਨੇ ਹਮੇਸ਼ਾ ਕਿਸਾਨਾਂ ਦੇ ਪੱਖ 'ਚ ਕੰਮ ਕੀਤਾ, ਉਹਨਾਂ ਨੂੰ ਘੱਟ ਤੋਂ ਘੱਟ ਰੇਟ ਤੇ ਕਰਜ਼ੇ ਦਿੱਤੇ, ਫਿਰ ਉਹਨਾਂ ਦੇ ਕਰਜ਼ੇ ਮਾਫ ਵੀ ਕੀਤੇ, ਫਿਰ ਉਹਨਾਂ ਦੀਆਂ ਜ਼ਮੀਨਾਂ ਉਹਨਾਂ ਨੂੰ ਜ਼ਬਰਦਸਤੀ ਢਾਹ ਵੀ ਦਿੱਤੀਆਂ, ਉਹਨਾਂ ਨੂੰ ਸਾਲ ਬਾਅਦ ਰੇਟ ਦਿੱਤਾ, ਜਿਸ ਤਰ੍ਹਾਂ ਨਿਧੀ ਜੀ ਨੇ ਦੱਸਿਆ। ਸੋ ਇਸ ਕਿਸਮ ਦੀਆਂ ਬਹੁਤ ਸਾਰੀਆਂ ਗੱਲਾਂ ਨੇ। ਜੇ ਆਪਾਂ ਇੱਥੇ ਗੱਲ ਕਰਦੇ ਹਾਂ ਤਾਂ ਆਪਾਂ 20-50 ਲੋਕਾਂ 'ਚ ਜਾਊਗੀ, ਅਗਰ ਆਪਾਂ ਇਹਨੂੰ ਸੋਸ਼ਲ ਮੀਡੀਆ ਤੇ ਪਾਉਂਦੇ ਹਾਂ ਤਾਂ ਪੂਰੇ ਇੰਡੀਆ ਦੇ ਵਿੱਚ ਜਾਊਗੀ, ਆਲ ਵਰਲਡ ਦੇ ਵਿੱਚ। ਸੋ ਇਹਨਾਂ ਨੇ ਬਹੁਤ ਅੱਛਾ ਸੁਝਾਅ ਦਿੱਤਾ ਭਾਜੀ, ਮੈਂ ਤੁਹਾਡੀ ਬਹੁਤ ਧੰਨਵਾਦੀ ਹਾਂ ਕਿ ਇਸ ਤਰ੍ਹਾਂ ਦੀ ਮੀਟਿੰਗ ਰੱਖੀ ਗਈ ਹੈ। ਅਗਰ ਆਪਾਂ ਇਸ ਮੀਟਿੰਗ ਤੇ ਕੀਤੀਆਂ ਗੱਲਾਂ ਨੂੰ ਸਾਰੇ ਫੋਲੋ ਕਰਦੇ ਆ, ਐਕਸੈਪਟ ਕਰਦੇ ਆ ਤੇ ਇਹਨਾਂ ਚੀਜ਼ਾਂ ਨੂੰ ਐਕਸਪਲੋਰ ਕਰਦੇ ਆ, ਤਾਂ ਬਹੁਤ ਆਸਾਨ ਹੋ ਜਾਊਗਾ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣਾ। ਸੋ ਮੈਂ ਬੇਨਤੀ ਕਰਦੀ ਹਾਂ ਕਿ ਇਸ ਮੀਟਿੰਗ ਨੂੰ ਬਹੁਤ ਹੀ ਸਾਰਥਿਕ ਤਰੀਕੇ ਦੇ ਨਾਲ ਲਿਆ ਜਾਵੇ ਤੇ ਇਹਨਾਂ ਗੱਲਾਂ ਨੂੰ ਦਿਮਾਗ 'ਚ ਰੱਖ ਕੇ ਪਾਰਟੀ ਦੀਆਂ ਨੀਤੀਆਂ ਨੂੰ, ਪ੍ਰਾਪਤੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾਵੇ, ਐਕਸਪਲੋਰ ਕੀਤਾ ਜਾਵੇ, ਤਾਂ ਕਿ ਜਦੋਂ ਆਪਾਂ 2027 ਦੇ ਵਿੱਚ ਇਲੈਕਸ਼ਨ ਲੜੀਏ ਕਾਂਗਰਸ ਪਾਰਟੀ ਬਿਨਾਂ ਮੰਗੇ ਆਪ ਮੁਹਾਰੇ ਤੁਸੀਂ ਲੋਕ ਉਹਨਾਂ ਨੂੰ ਵੋਟਾਂ ਪਾਓ, ਲੋਕ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਣ ਤੇ ਕਾਂਗਰਸ ਦੀ ਸੁਚੱਜੀ ਸਰਕਾਰ ਇੱਕ ਵਾਰੀ ਫੇਰ ਆਪਾਂ ਬਣਾਈਏ। ਤੇ ਜੋ ਅੱਜ ਕੱਲ੍ਹ ਆਪਾਂ ਝੱਲ ਰਹੇ ਹਾਂ ਜਿਹੜੀਆਂ ਪਾਰਟੀਆਂ ਦਾ ਸੰਤਾਪ, ਆਪਾਂ ਉਹਦੀਆਂ ਜ਼ਿਆਦਾ ਗੱਲਾਂ ਨਹੀਂ ਕਰਦੇ ਕਿ ਕਿਸ ਤਰ੍ਹਾਂ ਐਂਟੀ ਸੈਕੂਲਰਿਜ਼ਮ ਚਲਾ ਰਹੇ ਨੇ, ਕਿੱਦਾਂ ਜਾਤੀਵਾਦ ਚਲਾ ਰਹੇ ਨੇ, ਕਿਸ ਤਰ੍ਹਾਂ ਲਾਅ ਐਂਡ ਆਰਡਰ ਦਾ ਘਾਣ ਹੋ ਰਿਹਾ, ਕਿਸ ਤਰ੍ਹਾਂ ਕੋਡ ਆਫ ਕੰਡਕਟ ਦਾ ਘਾਣ ਹੋ ਰਿਹਾ। ਦੇਖੋ, ਮੋਦੀ ਤਾਂ ਇਹ ਗੱਲ ਹੈ, ਜਿਸ ਤਰ੍ਹਾਂ ਵੋਟ ਚੋਰੀ ਦੀ ਗੱਲ ਕਰ ਲਈਏ ਆਪਾਂ, ਇਹ ਹਾਰੇ ਹੋਏ ਕੈਂਡੀਡੇਟ ਨੂੰ ਮੰਤਰਾਲੇ ਦੇ ਦਿੰਦੇ ਨੇ, ਮਿਨਿਸਟਰ ਬਣਾ ਦਿੰਦੇ ਨੇ। ਹੁਣੇ ਬਿੱਟੂ ਜੀ ਨੂੰ ਬਣਾਇਆ, ਪਹਿਲਾਂ ਸਮ੍ਰਿਤੀ ਇਰਾਨੀ ਨੂੰ ਬਣਾਇਆ। ਤਾਂ ਇਹ ਤਾਂ ਬਿਲਕੁਲ ਹੀ ਜਿਹੜਾ ਆਪਣਾ ਸੰਵਿਧਾਨ ਆ ਉਹਦਾ ਘਾਣ ਹੀ ਹੈ, ਜਿਹੜਾ ਕੋਡ ਆਫ ਕੰਡਕਟ ਆ ਉਹਦਾ ਮਰਡਰ ਹੈ, ਜਿਹੜੀ ਵੋਟ ਚੋਰੀ ਆ। ਕੀ ਫਾਇਦਾ ਆਪਾਂ ਨੂੰ ਇੰਨਾ ਮਿਹਨਤਾਂ ਕਰਨ ਦਾ, ਵੋਟਾਂ ਪਾਉਣ ਦਾ, ਵੋਟਾਂ ਮੰਗਣ ਦਾ, ਜੇ ਹਾਰੇ ਹੋਏ ਕੈਂਡੀਡੇਟ ਨੇ ਮਿਨਿਸਟਰ ਬਣਨਾ, ਠੀਕ ਹੈ ਨਾ? ਤੋ ਇਹਨਾਂ ਗੱਲਾਂ ਨੂੰ ਆਪਾਂ ਜ਼ਿਆਦਾ ਤੋਂ ਜ਼ਿਆਦਾ ਐਕਸਪਲੋਰ ਕਰੀਏ, ਲੋਕਾਂ ਤੱਕ ਪਹੁੰਚਾਈਏ, ਉਹਨਾਂ ਲੋਕਾਂ ਨੂੰ ਜਾਗਰੂਕ ਕਰੀਏ ਕਿ ਨਹੀਂ, ਸਾਡੇ ਹੱਕ ਦਾ ਗਲਤ ਇਸਤੇਮਾਲ ਇਹ ਲੋਕ ਨਾ ਕਰ ਸਕਣ। ਸੋ ਸੋਸ਼ਲ ਮੀਡੀਆ ਤੇ ਜ਼ਿਆਦਾ ਤੋਂ ਜ਼ਿਆਦਾ ਐਕਟਿਵ ਹੋ ਕੇ ਆਪਣੀਆਂ ਇਹਨਾਂ ਗੱਲਾਂ ਨੂੰ ਹਰੇਕ ਤੱਕ ਪਹੁੰਚਾਓ ਤੇ ਆਪਣੀ ਕਾਂਗਰਸ ਦੀ ਮਜ਼ਬੂਤ ਸਰਕਾਰ ਲੈ ਕੇ ਆਓ। ਇੰਨਾ ਕਹਿੰਦੇ ਹੋਏ ਮੈਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।